ਆਨੰਦ ਮੰਗਲ ਚਾਰ ਬਖਸ਼ਿਸ਼ ਕਰਨੇ, ਸਾਰਿਆਂ ਦੇ ਪਰਿਵਾਰਾਂ ਵਿੱਚ ਨਾਮ ਦਾਨ, ਸਿੱਖੀ ਦਾਨ, ਭਰੋਸਾ ਦਾਨ, ਚੜ੍ਹਦੀਆਂ ਕਲਾਂ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ, ਭੁੱਲਾਂ ਚੁੱਕਾਂ ਦੀਆਂ ਖਿਮਾ ਕਰਨੀਆਂ। ਸੋ ਦਾਸ ਤੋਂ ਬਾਅਦ ਬਹੁਤ ਹੀ ਸਤਿਕਾਰਯੋਗ ਮੇਰੇ ਵੀਰ ਗਿਆਨੀ Bagicha Singh Chandigarh ਖਡੂਰ ਸਾਹਿਬ ਵਾਲੇ ਤੇ ਉਹਨਾਂ ਦੇ ਸਾਥੀ ਜੋ ਸੁਲਤਾਨਪੁਰ ਤੋਂ ਨੇ, ਸੋ ਭਾਈ ਸਾਹਿਬ ਭਾਈ ਸਤਨਾਮ ਸਿੰਘ ਸੱਤਾ, ਸੋ ਦੋਵਾਂ ਦਾ ਬਹੁਤ ਸੋਹਣਾ ਜਥਾ ਹੈ, ਕਵੀਸ਼ਰੀ ਜਥਾ। ਆਪ ਸੰਗਤਾਂ ਨੂੰ ਇਹਨਾਂ ਨੇ ਬਹੁਤ ਸੁੰਦਰ ਤਰੀਕੇ ਨਾਲ, ਬੜੀ ਸੁਰੀਲੀ ਆਵਾਜ਼ ਦੇ ਨਾਲ ਨਿਹਾਲ ਕਰਨਾ ਹੈ। ਸੋ ਦਾਸ ਬੇਨਤੀ ਕਰੇਗਾ ਆਪ ਸੰਗਤਾਂ ਨੂੰ, ਆਓ ਗੁਰੂ ਦਰਬਾਰ ਵਿੱਚ ਆ ਕੇ ਸਮਾਧੀਆਂ ਲਗਾ ਕੇ ਗੁਰੂ ਜਸ ਸ਼ਰਵਣ ਕਰੋ। ਪ੍ਰਬੰਧਕਾਂ ਨੇ ਕਿਤਨੇ ਸੁਚੱਜੇ ਪ੍ਰਬੰਧ ਕੀਤੇ ਨੇ, ਰਾਗੀ ਜਥਿਆਂ ਦਾ ਪ੍ਰਬੰਧ ਕੀਤਾ ਹੈ। ਸੋ 12 ਵਜੇ ਤੱਕ ਇਹ ਲਗਾਤਾਰ ਦੀਵਾਨ ਸਜਿਆ ਰਹਿਣਾ ਹੈ। ਹਾਜ਼ਰੀਆਂ ਭਰ ਕੇ ਆਪਣੇ ਜੀਵਨ ਦੀਆਂ ਘੜੀਆਂ ਸਫਲੀਆਂ ਕਰੋ, ਭੁੱਲਾਂ ਦੀ ਖਿਮਾ ਕਰੋ। ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਵਾਹਿਗੁਰੂ। ਭੁੱਲ ਬੈਠਾ ਸੰਸਾਰ ਤੇ ਆਣ ਬੰਦਾ, ਜੋ ਜੋ ਰੱਬ ਦੇ ਨਾਲ ਇਕਰਾਰ ਕੀਤਾ, ਉਹ ਮਰਨਾ ਭੁੱਲ ਗਿਆ ਤੇ ਮੈਂ ਮੈਂ ਕਰਨ ਲੱਗਾ। ਆਣ ਕੂੜ ਦਾ ਬੰਦੇ ਵਪਾਰ ਕੀਤਾ, ਕੂੜ ਖਾਣ ਲੱਗਾ, ਕੂੜ ਪਾਉਣ ਲੱਗਾ। ਸਾਰਾ ਕੂੜ ਦਾ ਹੀ ਪਸਾਰ ਕੀਤਾ। ਹਨ ਕੀ ਇੱਕ ਨਾ ਜੱਗ ਤੇ ਖੱਟ ਸਕਿਆ, ਕੀ ਆਣ ਕੇ ਵਿੱਚ ਸੰਸਾਰ ਕੀਤਾ, ਕੀ ਆਣ ਕੇ ਵਿੱਚ ਸੰਸਾਰ ਕੀਤਾ।
ਬਹਿਤੀ ਜਾਤ ਕਦੇ ਦ੍ਰਿਸ਼ਟ ਨਾ ਧਾਰਤ, ਮਿਥਿਆ ਮੋਹ ਬੰਧੈ ਨਿਤ ਪਾਰਚ। ਮਾਧਵੇ ਭਜ ਦਿਨ ਨਿਤ ਰੈਣੀ, ਜਨਮ ਪਦਾਰਥ ਜੀਤ ਹਰ ਸ਼ਰਣੀ।
ਥਲੀ ਰੇਤ ਭੁੱਜਿਆ ਵੇ ਜਿਵੇਂ ਮੱਚਦੇ, ਵਰੋਲੇ ਅੱਗ ਦੇ ਆਕਾਸ਼ੀ ਉੱਤੇ ਨੱਚਦੇ। ਕਿਵੇਂ ਪਾਣੀ ਬਿਨਾ ਜੀਵ ਉੱਥੇ ਬਚਦੇ, ਕਿ ਆਸੋ ਕੋਹਾਂ ਦੂਰ ਸਮਝਾਇਓ ਗੱਲ ਦੇ ਦਿਓ। ਮਿੱਠਾ ਬੋਲੀਏ, ਮਿੱਠਾ ਬੋਲੀਏ ਸਭਾ ਦੇ ਵਿੱਚ ਵੱਲ ਦੇ ਦਿਓ।
ਨਵੇਂ ਘੜੀ ਜਾਣੈ ਘੜੇ ਪਹਿਲੇ ਭੰਨਦੈ, ਮਿੱਟੀ ਇੱਕ ਨੂੰ ਅਨੇਕ ਰੰਗੀ ਰੰਗ ਦੈ। ਕਿਸੇ ਸੁੱਖ ਦੇਵੇਂ ਕਿਸੇ ਫਾਹੇ ਟੰਗ ਦੈ, ਮਨੁੱਖਾ ਦੇਹੀ ਮਿਲੀ ਕੁਝ ਚੰਗਾ ਕਹਿਣਾ ਆ ਜਾਵੇ। ਰਜ਼ਾ ਤੇਰੀ ਵਿੱਚ ਰਹੀਏ ਸਾਨੂੰ ਰਹਿਣਾ ਆ ਜਾਵੇ।
ਆ ਥਲੀ ਰੇਤ ਭੁੱਜਿਆ ਵੇ ਜਿਵੇਂ ਮੱਚਦੇ, ਵਰੋਲੇ ਅੱਗ ਦੇ ਆਕਾਸ਼ੀ ਉੱਤੇ ਨੱਚਦੇ। ਕਿਵੇਂ ਪਾਣੀ ਬਿਨਾ ਜੀਵ ਉੱਥੇ ਬਚਦੇ, ਕਿ ਆਸੋ ਕੋਹਾਂ ਦੂਰ ਸਮਝਾਇਓ ਗੱਲ ਦੇ ਦਿਓ। ਮਿੱਠਾ ਬੋਲੀਏ ਸਭਾ ਦੇ ਵਿੱਚ ਵੱਲ ਦੇ ਦਿਓ।
ਨਵੇਂ ਘੜੀ ਜਾਣੈ ਘੜੇ ਪਹਿਲੇ ਭੰਨਦੈ, ਮਿੱਟੀ ਇੱਕ ਨੂੰ ਅਨੇਕ ਰੰਗੀ ਰੰਗ ਦੈ। ਕਿਸੇ ਖੋ ਸੁੱਖ ਦੇਵੇ ਕਿਸੇ ਫਾਹੇ ਟੰਗ ਦੈ, ਮਨੁੱਖਾ ਦੇਹੀ ਮਿਲੀ ਕੁਝ ਚੰਗਾ ਕਹਿਣਾ ਆ ਜਾਵੇ। ਰਜ਼ਾ ਤੇਰੀ ਵਿੱਚ ਰਹੀਏ ਸਾਨੂੰ ਰਹਿਣਾ ਆ ਜਾਵੇ।
ਉਹ ਪਦਾਰਥ ਇੱਕ ਕੀੜੀ ਕੁੰਚਰ ਬਣਾ ਦੇਵੇ, ਦਿਨ ਰਾਤ ਜੈ ਸਰੀਰ ਪਾੜੇ ਪਾ ਦੇਵੇ। ਜੋਤ ਇੱਕੋ ਵੇਖ ਦੋਵਾਂ ਚ ਟਿਕਾ ਦੇਵੇ, ਹੱਡ ਮਾਸ ਜੋੜ ਉੱਤੇ ਸੋਹਣੀ ਖੱਲ ਦੇ ਦਿਓ। ਮਿੱਠਾ ਬੋਲੀਏ, ਮਿੱਠਾ ਬੋਲੀਏ ਸਭਾ 'ਚ ਐਸਾ ਵੱਲ ਦੇ ਦਿਓ।
ਰਿਜ਼ਕ ਆਉਣ ਜਾਣ ਸਮਾਂ ਜੀਆਂ ਬੰਨ੍ਹ ਕੇ, ਪਿੱਛੋਂ ਦੇਣਾ ਏ ਸਰੀਰ ਵੰਨ ਵੰਨ ਕੇ। ਮਾਇਆ ਦੇ ਤਾਣਾ ਵਿੱਚ ਵੱਖ ਆ ਜਾਵੇ, ਰਜ਼ਾ ਤੇਰੀ ਵਿੱਚ ਰਹੀਏ ਸਾਨੂੰ ਰਹਿਣਾ ਆ ਜਾਵੇ।
ਓ ਜੀ ਇੱਕ ਦੂਜਾ ਦੂਜਿਆਂ ਨੂੰ ਮਾਰਦਾ, ਜੀ, ਇੱਕ ਦੂਜਾ ਦੂਜਿਆਂ ਨੂੰ ਮਾਰਦਾ, ਖਾਸ ਮਾਸ ਪੇਟ ਅਗਨੀ ਨੂੰ ਠਾਰਦਾ। ਬੰਦਾ ਬੰਦਾ ਹੋ ਕੇ ਬੰਦਿਆਂ ਨੂੰ ਮਾਰਦਾ, ਭੁੱਲੇ ਬਦੀਆਂ 'ਚ ਪਿਆਰ ਵਾਲੀ ਛੱਲ ਦੇ ਦਿਓ। ਮਿੱਠਾ ਬੋਲੀਏ, ਮਿੱਠਾ ਬੋਲੀਏ, ਸੁਭਾਅ 'ਚ ਐਸਾ ਵੱਲ ਦੇ ਦਿਓ।
ਸੋ ਮੇਰੇ ਉੱਚੇ ਤੇਰੇ ਸੋਹਣੇ ਅਸਮਾਨਾਂ ਨੂੰ, ਢੱਕੇ ਬਰਫਾਂ ਤੇ ਚੋਟੀਆਂ ਢਲਾਨਾਂ ਨੂੰ, ਨਹਿਆਂ ਵਗਣ ਤੇ ਲੰਘਣ ਮੈਦਾਨਾਂ ਨੂੰ, ਰੁੱਖ ਸਾਗਰਾਂ ਦੇ ਚੱਲ ਆਪੇ ਪੈਣਾ ਆ ਜਾਵੇ, ਰਜ਼ਾ ਤੇਰੀ ਵਿੱਚ ਰਹੀਏ ਸਾਨੂੰ ਰਹਿਣਾ ਆ ਜਾਵੇ।
ਪਰੇ ਪੰਛੀਆਂ 'ਚ ਰੰਗ ਜਿਉਂ ਲਲਾਰੀਆਂ, ਹਾਂ, ਪਰੇ ਪੰਛੀਆਂ 'ਚ ਰੰਗ ਜਿਉਂ ਲਲਾਰੀਆਂ, ਉੱਡ ਹਵਾ 'ਚ ਆਕਾਸ਼ੀ ਲਾਉਣ ਉਡਾਰੀਆਂ, ਹੱਦਾਂ ਦੇਸ਼ ਦੂਆਂ ਉਹਨਾਂ ਸਭੇ ਸਾਰੀਆਂ, ਬਿਨਾਂ ਪਾਸਪੋਰਟ ਵੀਜ਼ੇ ਹੱਥ ਚੱਲ ਦੇ ਦਿਓ। ਮਿੱਠਾ ਬੋਲੀਏ, ਮਿੱਠਾ ਬੋਲੀਏ, ਸੁਭਾਅ 'ਚ ਐਸਾ ਵੱਲ ਦੇ ਦਿਓ।
ਹੇ ਨਾਲ ਸਿਆਲ ਰੁੱਤਾਂ ਸਾਹਿਬਾ ਸਭੇ ਤੇਰੀਆਂ, ਭੁਚਾਲ ਗੜੇ ਮੀਂਹ ਮਾਰੂ ਕਿਤੇ ਨੇਰੀਆਂ, ਸੁੰਦਰ ਜੂਹਾਂ ਝੀਲਾਂ ਜੰਗਲਾਂ ਨੇ ਘੇਰੀਆਂ, ਕੁਦਰਤ ਤੇਰੀ ਦਾ ਨਜ਼ਾਰਾ ਸਾਨੂੰ ਲੈਣਾ ਆ ਜਾਵੇ, ਰਜ਼ਾ ਤੇਰੀ ਵਿੱਚ ਰਹੀਏ ਸਾਨੂੰ ਰਹਿਣਾ ਆ ਜਾਵੇ।
ਸੂਰਜ ਚੰਦ ਤਾਰੇ ਸਾਜ ਤੂੰ ਅਨੇਕ ਦੇ, ਸੂਰਜ ਚੰਦ ਤਾਰੇ ਸਾਜ ਤੂੰ ਅਨੇਕ ਦੇ, ਹੁਕਮ ਹਰੇਕ ਥਾਂ ਤੇ ਤੇਰਾ ਸਾਹਿਬ ਏਕ ਦੇ, ਅਸੀਂ ਹੂੜ ਮੱਤ ਬੁੱਧ ਜੇ ਬਿਬੇਕ ਦੇ, ਰਾਮ ਰਹਿਮਤਾਂ ਹਜ਼ਾਰਾਂ ਘੜੀ ਪਲ ਦੇ ਦਿਓ। ਮਿੱਠਾ ਬੋਲੀਏ, ਮਿੱਠਾ ਬੋਲੀਏ, ਸੁਭਾਅ 'ਚ ਐਸਾ ਵੱਲ ਦੇ ਦਿਓ।
ਕੱਢ ਮਿੱਟੀ ਚੋਂ ਖਣਿਜਾਂ ਨੂੰ ਪਛਾਣ ਕੇ, ਮੂਲ ਧਾਤੂ ਕੀ ਏ ਸਾਇੰਸਦਾਨਾਂ ਜਾਣ ਕੇ, ਕੰਮ ਆਉਣ ਵਾਲੇ ਤੱਤਾਂ ਨੂੰ
ਪਛਾਣ ਕੇ, ਸਤਨਾਮ ਹੋਈਏ ਸੁਰਜੀਤ ਆਨੰਦ ਲੈਣ ਆ ਜਾਵੇ, ਰਜ਼ਾ ਤੇਰੀ ਵਿੱਚ ਰਹੀਏ ਸਾਨੂੰ ਰਹਿਣਾ ਆ ਜਾਵੇ।
ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਦੇ ਬਚਨ ਨੇ, ਆਪੇ ਹਰ ਇੱਕ ਰੰਗ ਹੈ, ਆਪੇ ਬਹੁ ਰੰਗੀ, ਜੋ ਤਿਸ ਭਾਵੈ ਨਾਨਕਾ, ਸਾਈ ਗੱਲ ਚੰਗੀ। ਹੇ ਅਕਾਲ ਪੁਰਖ ਵਾਹਿਗੁਰੂ ਪ੍ਰਮਾਤਮਾ ਜੀਓ, ਜਿਹੜੀ ਵੀ ਗੱਲ ਤੁਹਾਨੂੰ ਭਾਵੇ, ਸਾਡੇ ਵਾਸਤੇ ਉਹੋ ਹੀ ਚੰਗੀ ਹੈ। ਅਸੀਂ ਮੂੜ੍ਹ ਮੱਤ ਹਾਂ, ਅਸੀਂ ਅਣਜਾਣ ਜੀਵ ਹਾਂ, ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਜੀ ਦੇ ਬੱਚੇ ਹਾਂ। ਜਿਵੇਂ ਕੋਈ ਛੋਟਾ ਬੱਚਾ ਹੋਵੇ, ਉਹ ਕਈ ਤਰ੍ਹਾਂ ਦੀਆਂ ਮੰਗਾਂ ਕਰਦਾ, ਪਰ ਮਾਤਾ ਪਿਤਾ ਨੂੰ ਇਹ ਪਤਾ ਹੁੰਦਾ ਇਹਦੀਆਂ ਮੰਗਾਂ ਜਾਇਜ਼ ਹਨ ਕਿ ਨਾਜਾਇਜ਼ ਹਨ? ਇਹਨਾਂ ਦਾਤਾਂ ਨਾਲ, ਇਹਦੀਆਂ ਡਿਮਾਂਡਸ ਦੇ ਨਾਲ ਇਹਦਾ ਭਲਾ ਹੋਏਗਾ ਕਿ ਇਹਦਾ ਬੁਰਾ ਹੋਏਗਾ? ਬਹੁਤੀ ਵਾਰੀ ਅਸੀਂ ਆਪਣੇ ਘਰਾਂ ਵਿੱਚ ਨਿਆਣਿਆਂ ਨੂੰ ਵੇਖਿਆ, ਉਹਨਾਂ ਨੂੰ ਅੱਗ ਬੜੀ ਚੰਗੀ ਲੱਗਦੀ ਆ। ਉਹ ਚਾਹੁੰਦੇ ਹੁੰਦੇ ਨੇ ਕਿ ਅੱਗ ਬਾਲ ਕੇ ਤੇ ਅੱਗ ਦੀ ਚੁਆਤੀ ਸਾਡੇ ਹੱਥ ਵਿੱਚ ਫੜਾ ਦਿਓ ਤੇ ਅਸੀਂ ਉਹਨੂੰ ਘੁਮਾਈਏ। ਪਰ ਮਾਤਾ ਪਿਤਾ ਮਨ੍ਹਾ ਕਰਦੇ ਨੇ, ਬੱਚੇ ਰੋਂਦੇ ਨੇ। ਇਸੇ ਤਰ੍ਹਾਂ ਅਸੀਂ ਵੀ ਵਾਹਿਗੁਰੂ ਜੀ ਦੇ ਕੋਲੋਂ ਸਾਰੇ ਦਿਨ ਵਿੱਚ ਪਤਾ ਨਹੀਂ ਕਿੱਦਾਂ ਕਿੱਦਾਂ ਦੀਆਂ ਮੰਗਾਂ ਮੰਗਦੇ ਆਂ। ਪਰਮਾਤਮਾ ਜੀ ਸਿਆਣੇ ਨੇ, ਇਸ ਵਾਸਤੇ ਜਿਹੜੀਆਂ ਤੇ ਮੰਗਾਂ ਡਿਮਾਂਡਜ਼ ਹੋਣ ਸਾਡੇ ਭਲੇ ਵਾਸਤੇ, ਉਹ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਜੀ ਕਰ ਦਿੰਦੇ ਨੇ ਪੂਰੀਆਂ। ਤੇ ਜਿਹੜੀਆਂ ਸਾਡੀਆਂ ਮੰਗਾਂ ਹੀ ਗਲਤ ਹੋਣ, ਉਹ ਵਾਹਿਗੁਰੂ ਜੀ ਪੂਰੀਆਂ ਨਹੀਂ ਕਰਦੇ। ਇਸ ਵਾਸਤੇ ਵਾਹਿਗੁਰੂ ਜੀ ਕਿਰਪਾ ਕਰੋ, ਸਾਨੂੰ ਤੁਹਾਡੀ ਰਜ਼ਾ ਦੇ ਵਿੱਚ ਰਹਿਣਾ ਆ ਜਾਵੇ। ਹੁਕਮ ਰਜ਼ਾਈ ਚੱਲਣਾ, ਨਾਨਕ ਲਿਖਿਆ ਨਾਲ। ਇਤਿਹਾਸ, ਰੱਬ ਦੇ ਪਿਆਰਿਆਂ ਦੀਆਂ ਸਾਖੀਆਂ ਆਦਿਕ ਅਨੇਕਾਂ ਹੀ ਦਿਮਾਗ 'ਚ ਘੁੰਮ ਜਾਂਦੀਆਂ ਨੇ ਜਦੋਂ ਰਜ਼ਾ ਦੀ ਗੱਲ ਕਰਦੇ ਹਾਂ। ਤੇ ਇਹ ਸਾਰਾ ਇਤਿਹਾਸ ਅਤੇ ਗੁਰਮਤਿ ਦੀ ਵਿਚਾਰ ਆਰੰਭ ਕਰਨ ਤੋਂ ਪਹਿਲਾਂ ਪਹਿਲਾਂ ਆਪਾਂ ਗੁਰੂ ਚਰਨਾਂ ਵਿੱਚ ਲਵਾਈਏ ਹਾਜ਼ਰੀ। ਸਾਡੇ ਬਹੁਤ ਸਤਿਕਾਰਯੋਗ ਭਾਈ ਜੋਗਿੰਦਰ ਸਿੰਘ ਜੀ, ਉਹਨਾਂ ਦਾ ਰਾਗੀ ਜਥਾ ਅੱਜ ਦੇ ਇਸ ਵਿਸ਼ੇਸ਼ ਦਿਹਾੜੇ ਦੇ ਉੱਤੇ ਲੁਧਿਆਣੇ ਵਾਲੇ ਗੁਰਮੁਖ ਪਿਆਰੇ ਪਹੁੰਚੇ ਹੋਏ ਨੇ। ਪਹਿਲਾਂ ਮਹਾਰਾਜ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਪ੍ਰਵਾਨੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁਰਾਤਨ ਗ੍ਰੰਥਾਂ ਦੇ ਵਿੱਚ ਜ਼ਿਕਰ ਆਇਆ, ਇੱਕ ਮੰਤਰੀ ਸੀ ਵਾਹਿਗੁਰੂ ਦੀ ਰਜ਼ਾ 'ਚ ਰਹਿਣ ਵਾਲਾ, ਵਾਹਿਗੁਰੂ ਦੇ ਭਾਣੇ 'ਚ ਰਹਿਣ ਵਾਲਾ। ਉਹਨੇ ਆਖਿਆ ਕਰਨਾ, ਜੋ ਹੋ ਰਿਹਾ ਸਭ ਚੰਗਾ ਹੀ ਹੋ ਰਿਹਾ। ਇੱਕ ਵਾਰੀ ਸ਼ਿਕਾਰ ਖੇਡਣ ਵਾਸਤੇ ਗਏ। ਸ਼ਿਕਾਰ ਖੇਡਦਿਆਂ ਹੋਇਆਂ ਰਾਜੇ ਦੀ ਉਂਗਲੀ ਦੇ ਉੱਤੇ ਵੱਜ ਗਈ ਤਲਵਾਰ, ਉਹਦੀ ਉਂਗਲੀ ਕੱਟੀ ਗਈ। ਰਾਜਾ ਦੁਖੀ ਹੋਇਆ, ਆਪਣੇ ਮੰਤਰੀ ਨੂੰ ਕਹਿਣ ਲੱਗਾ, ਮੰਤਰੀ ਸਾਹਿਬ ਵੇਖੋ, ਮੈਂ ਅਪੰਗ ਹੋ ਗਿਆ, ਮੇਰਾ ਤੇ ਉਂਗਲੀ ਦਾ ਪੋਟਾ ਹੀ ਵੱਢਿਆ ਗਿਆ। ਮੰਤਰੀ ਕਹਿਣ ਲੱਗਾ, ਕੋਈ ਨਹੀਂ ਜੀ, ਜੋ ਪਰਮਾਤਮਾ ਦੀ ਰਜ਼ਾ 'ਚ ਹੁੰਦਾ ਚੰਗਾ ਹੀ ਹੁੰਦਾ। ਰਾਜੇ ਨੂੰ ਚੜ੍ਹਿਆ ਗੁੱਸਾ, ਕਹਿਣ ਲੱਗਾ, ਮੇਰਾ ਇੰਨਾ ਖੂਨ ਵਗ ਗਿਆ ਤੇ ਕਹਿੰਦਾ ਜੋ ਹੁੰਦਾ ਚੰਗਾ ਹੀ ਹੁੰਦਾ, ਇਹਨੂੰ ਬੰਦੀਖਾਨੇ 'ਚ ਪਾ ਦਿਓ। ਰਾਜੇ ਨੇ ਜੋ ਕਿਹਾ, ਹੁਕਮ ਦੀ ਹੋਈ ਤਾਲੀਮ, ਉਹਨੂੰ ਸੁੱਟ ਦਿੱਤਾ ਗਿਆ ਕੈਦਖਾਨੇ 'ਚ। ਸਮਾਂ ਲੰਘਦਾ ਗਿਆ। ਕੁਝ ਸਮੇਂ ਬਾਅਦ ਰਾਜਾ ਫੇਰ ਆਪਣੇ ਨਵੇਂ ਮੰਤਰੀ ਵਜ਼ੀਰਾਂ ਆਦਿਕ ਨਾਲ ਸ਼ਿਕਾਰ ਖੇਡਣ ਵਾਸਤੇ ਗਿਆ। ਸ਼ਿਕਾਰ ਖੇਡਦਾ ਖੇਡਦਾ ਕਿਧਰੇ ਦੂਰ ਜੰਗਲ ਬੀਆਬਾਨਾਂ ਵਿੱਚ ਨਿਕਲ ਗਿਆ।
ਉੱਥੇ ਇਹ ਹੱਥ ਆ ਗਿਆ ਆਦਿਵਾਸੀਆਂ ਦੇ, ਜਿਹੜੇ ਜੰਗਲਾਂ ਬੀਆਬਾਨਾਂ 'ਚ ਪੁਰਾਣੇ ਰਹਿੰਦੇ, ਨਾਂਗੇ ਰਹਿੰਦੇ ਆ ਤੇ ਫੜ ਕੇ ਬੰਦਿਆਂ ਦੀ ਬਲੀ ਦਿੰਦੇ ਨੇ। ਰਾਜਾ ਉਹਨਾਂ ਦੇ ਗ੍ਰਿਫਤ ਵਿੱਚ ਆ ਗਿਆ। ਇਹਨੂੰ ਫੜ ਕੇ ਨਵ੍ਹਾ ਧਵਾ ਕੇ ਜਦੋਂ ਲੈ ਕੇ ਗਏ ਦੇਵੀ ਦੇ ਸਾਹਮਣੇ, ਕਹਿੰਦੇ ਇਹਦੀ ਬਲੀ ਦੇਵਾਂਗੇ, ਇਹਦੀ ਧੌਣ ਵੱਢਾਂਗੇ, ਇਹਦੇ ਨਾਲ ਦੇਵੀ ਹੋ ਜਾਏਗੀ ਖੁਸ਼। ਤੇ ਜਿਹੜਾ ਉਹਨਾਂ ਦਾ ਆਦਿਵਾਸੀਆਂ ਦਾ ਜਿਹੜਾ ਮੁਖੀ ਸੀ, ਉਹ ਕਹਿੰਦਾ ਪਹਿਲਾਂ ਮੈਨੂੰ ਇੱਕ ਵਾਰੀ ਵੇਖ ਲੈਣ ਦਿਓ ਵੀ ਇਸ ਬੰਦੇ 'ਚ ਕੋਈ ਕਮੀ ਪੇਸ਼ੀ ਤੇ ਨਹੀਂ। ਜਦੋਂ ਚੰਗੀ ਤਰ੍ਹਾਂ ਨਿਰੀਖਣ ਕੀਤਾ, ਮੁਖੀ ਕਹਿਣ ਲੱਗਾ, ਇਹ ਤੇ ਗਲਤ ਬੰਦਾ ਫੜ ਲਿਆ, ਇਹਦੀ ਬਲੀ ਨਹੀਂ ਦਿੱਤੀ ਜਾ ਸਕਦੀ। ਉਹ ਕਹਿਣ ਲੱਗੇ, ਜੀ ਕਿਉਂ? ਕਹਿੰਦੇ ਇਹਦੀ ਤੇ ਉਂਗਲ ਵੱਢੀ ਹੋਈ ਆ, ਜਿਹੜੇ ਬੰਦੇ ਦੇ ਅੰਗ ਪੈਰ ਪੂਰੇ ਨਾ ਹੋਣ, ਇਹ ਤੇ ਪਹਿਲਾਂ ਹੀ ਵੱਢਿਆ ਹੋਇਆ, ਦੇਵੀ ਦੇ ਸਾਹਮਣੇ ਵੱਢਾਂਗੇ ਤੇ ਉਹਨੇ ਇਹਦੇ ਉੱਤੇ ਕੀ ਖੁਸ਼ ਹੋਣਾ, ਜਾਓ ਇਹਨੂੰ ਛੱਡ ਦਿਓ। ਰਾਜੇ ਨੂੰ ਛੱਡ ਦਿੱਤਾ ਗਿਆ। ਨਾਲੇ ਮਨ ਵਿੱਚ ਰੱਬ ਦਾ ਸ਼ੁਕਰਾਨਾ ਕਰਦਾ ਆਉਂਦਾ, ਨਾਲੇ ਮੰਤਰੀ ਨੂੰ ਯਾਦ ਕਰਦਾ ਵੀ ਜੇ ਕਿਤੇ ਮੇਰੀ ਉਂਗਲ ਨਾ ਵੱਢੀ ਹੁੰਦੀ ਤੇ ਅੱਜ ਇਹਨਾਂ ਨੇ ਮੇਰੀ ਧੌਣ ਹੀ ਵੱਢ ਦੇਣੀ ਸੀ। ਆਉਂਦਿਆਂ ਸਾਰ ਹੀ, ਸਤਿ ਸ਼੍ਰੀ ਅਕਾਲ। ਆਉਂਦਿਆਂ ਸਾਰ ਹੀ ਸਭ ਤੋਂ ਪਹਿਲਾਂ ਮੰਤਰੀ ਨੂੰ ਕੀਤਾ ਉੱਥੋਂ ਰਿਹਾਅ, ਹੱਥ ਜੋੜ ਕੇ ਮਾਫੀ ਮੰਗੀ। ਕਹਿਣ ਲੱਗੇ, ਮੇਰੇ ਮਨ ਵਿੱਚ ਸ਼ੰਕਾ ਆ ਗਿਆ ਸੀ, ਰੱਬ ਜੋ ਵੀ ਕਰਦਾ ਸਭ ਚੰਗਾ ਹੀ ਕਰਦਾ। ਵਾਹਿਗੁਰੂ ਜੀ ਕਿਰਪਾ ਕਰੋ, ਸਾਨੂੰ ਤੁਹਾਡੀ ਰਜ਼ਾ, ਤੁਹਾਡੇ ਭਾਣੇ ਵਿੱਚ ਰਹਿਣਾ ਆ ਜਾਵੇ। ਹੈ ਬੜਾ ਇਹ ਮੁਸ਼ਕਲ। ਮਹਾਰਾਜ ਤੇ ਕਹਿੰਦੇ ਸਿੱਖ ਹੀ ਉਹ ਆ ਜਿਹੜਾ ਵਾਹਿਗੁਰੂ ਜੀ ਦੇ ਭਾਣੇ 'ਚ ਰਵੇ। ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੈ, ਆਪਣੇ ਭਾਣੇ ਜੋ ਚੱਲੈ ਭਾਈ ਵਿਛੜ ਚੋਟਾਂ ਖਾਵੈ। ਵਾਹਿਗੁਰੂ ਜੀ ਕਿਰਪਾ ਕਰੋ, ਅੱਜ ਜਿਹੜਾ ਨਵਾਂ ਸਾਲ ਆਰੰਭ ਹੋ ਰਿਹਾ 557, ਇਹਦੇ ਵਿੱਚ ਤੁਹਾਡੇ ਗੁਣ ਗਾਈਏ, ਤੁਹਾਨੂੰ ਕਦੇ ਕਿਸੇ ਤਰ੍ਹਾਂ ਦਾ ਅਸੀਂ ਉਲਾਂਭਾ ਨਾ ਦਈਏ, ਸਦਾ ਤੁਹਾਡਾ ਸ਼ੁਕਰਾਨਾ ਕਰਦੇ ਰਹੀਏ। ਇਹ ਦੁਨੀਆ ਇੱਕ ਸਰਾਂ ਬਣੀ, ਕਈ ਤੁਰ ਜਾਂਦੇ, ਕਈ ਆ ਜਾਂਦੇ, ਕਈ ਫੁੱਲਾਂ ਨਾਲ ਨਹੀਂ ਹੱਸ ਸਕਦੇ, ਕਈ ਕੰਡਿਆਂ ਨਾਲ ਨਿਭਾ ਜਾਂਦੇ। ਕਈਆਂ ਕੋਲ ਸਾਰੀਆਂ ਸੁੱਖ ਸਹੂਲਤਾਂ ਹੁੰਦੀਆਂ, ਉਹਨਾਂ ਦਾ ਆਨੰਦ ਨਹੀਂ ਮਾਣਦੇ। ਜਿਹੜਾ ਕੁਝ ਨਹੀਂ ਆ, ਉਹਦੇ ਉੱਤੇ ਪ੍ਰਮਾਤਮਾ ਨੂੰ ਉਲਾਂਭੇ ਦੇਣਗੇ। ਤੇ ਕਈ ਐਸੇ ਹੁੰਦੇ ਨੇ, ਉਹ ਕੰਡਿਆਂ 'ਚ ਰਹਿੰਦੇ ਹੋਏ, ਭਾਵ ਦੁੱਖਾਂ, ਤਕਲੀਫਾਂ, ਮੁਸ਼ਕਲਾਂ 'ਚ ਰਹਿੰਦੇ ਹੋਏ ਵੀ ਆਨੰਦ 'ਚ ਹੀ ਰਹਿੰਦੇ ਨੇ। ਐਸੀ ਸਤਿਗੁਰੂ ਜੀ ਸਾਡੇ ਤੇ ਕਿਰਪਾ ਕਰਨ, ਇਹ ਜਿਹੜਾ ਨਵਾਂ ਸਾਲ ਆ, ਸੁੱਖਾਂ 'ਚ ਬਤੀਤ ਹੋਵੇ। ਸੁੱਖ ਕਿੱਦਾਂ ਮਿਲਣੇ ਨੇ? ਜੋ ਸੁਖ ਕੋ ਚਾਹੇ ਸਦਾ ਸ਼ਰਨ ਰਾਮ ਕੀ ਲੇ। ਰਾਮ ਜੀ ਦੀ ਸ਼ਰਨ 'ਚ ਰਿਹਾ ਕਰ, ਤਾਂ ਤੈਨੂੰ ਸੁੱਖਾਂ ਦੀ ਪ੍ਰਾਪਤੀ ਹੋਵੇਗੀ। ਮੇਰੇ ਸਾਥੀ ਭਾਈ ਸਤਨਾਮ ਸਿੰਘ ਸੱਤਾ ਫਰੀਦ ਸਰਾਏ ਦੁਆਬੇ ਦੇਸ਼ ਤੋਂ ਹਨ। ਗੁਰਮੁਖਾਂ ਪਿਆਰਿਆਂ ਨੇ ਨਵੇਂ ਸਾਲ ਨੂੰ ਮੁੱਖ ਰੱਖਦਿਆਂ ਹੋਇਆਂ ਅਕਾਲ ਪੁਰਖ ਵਾਹਿਗੁਰੂ ਜੀ ਨੇ ਜਿਹੜੀ ਕਵਿਤਾ ਲਿਖਵਾਈ ਹੈ, ਇੰਜ ਆਪ ਸੰਗਤਾਂ ਦੀ ਸੇਵਾ ਵਿੱਚ ਪੇਸ਼ ਕੀਤੀ ਜਾ ਰਹੀ ਹੈ।
ਇਹ ਜੀ ਚੜ੍ਹਿਆ ਏ ਸਾਲ ਨਵਾਂ, ਨਵੇਂ ਨਵੇਂ ਰੰਗ ਨੇ, ਖੁਸ਼ੀਆਂ ਮਨਾ ਰਹੇ ਸਾਰੇ ਹੀ ਨਿਸ਼ੰਗ ਨੇ, ਖੁਸ਼ੀਆਂ ਮਨਾ ਰਹੇ ਸਾਰੇ ਹੀ ਨਿਸ਼ੰਗ ਨੇ।
ਅਸੀਂ ਹਾਂ ਨਾਚੀਜ਼, ਸਾਡਾ ਰੱਖਿਓ ਖਿਆਲ ਜੀ। ਸੁੱਖਾਂ 'ਚ ਬਤੀਤ ਹੋਵੇ ਦਾਤਾ ਨਵਾਂ ਸਾਲ ਜੀ, ਸੁੱਖਾਂ 'ਚ ਬਤੀਤ ਹੋਵੇ ਦਾਤਾ ਨਵਾਂ ਸਾਲ ਜੀ।
ਬਈ ਕੀਤੀ ਸ਼ੁਰੂਆਤ ਕਈਆਂ ਗੁਰੂ ਘਰੇ ਆਏ ਕੇ, ਸੁਖਮਣੀ ਪੜ੍ਹੀ ਕਈਆਂ ਮਨ ਚਿੱਤ ਲਾਏ ਕੇ, ਸੁਖਮਣੀ ਪੜ੍ਹੀ ਕਈਆਂ ਮਨ ਚਿੱਤ ਲਾਏ ਕੇ।
ਕਰਨ ਅਰਦਾਸਾਂ ਆਏ ਨੰਨੇ ਨੰਨੇ ਬਾਲ ਜੀ, ਸੁੱਖਾਂ 'ਚ ਬਤੀਤ ਹੋਵੇ ਦਾਤਾ ਨਵਾਂ ਸਾਲ ਜੀ, ਸੁੱਖਾਂ 'ਚ ਬਤੀਤ ਹੋਵੇ ਦਾਤਾ ਨਵਾਂ ਸਾਲ ਜੀ।
ਜੀ ਪਿਛਲੇ ਜੋ ਸਾਲ ਭੁੱਲਾਂ ਕੀਤੀਆਂ ਮੈਂ ਦਾਤਾ ਜੀ, ਆਪਣਾ ਸਮਝ ਤੂੰ ਬਖਸ਼ ਲਈਂ ਵਿਧਾਤਾ ਜੀ, ਆਪਣਾ ਸਮਝ ਤੂੰ ਬਖਸ਼ ਲਈਂ ਵਿਧਾਤਾ ਜੀ।
ਚੰਗੀ ਤਰ੍ਹਾਂ ਜਾਣਦੇ ਹੋ ਤੁਸੀਂ ਸਾਡੇ ਹਾਲ ਜੀ, ਸੁੱਖਾਂ 'ਚ ਬਤੀਤ ਹੋਵੇ ਦਾਤਾ ਨਵਾਂ ਸਾਲ ਜੀ, ਸੁੱਖਾਂ 'ਚ ਬਤੀਤ ਹੋਵੇ ਦਾਤਾ ਨਵਾਂ ਸਾਲ ਜੀ।
ਬਈ ਸੁੱਖ ਵਰਤਾਈਂ ਦਾਤਾ ਸਾਰੀ ਕਾਇਨਾਤ ਚ, ਰੱਜਵੇਂ ਰਿਜ਼ਕ ਪਾਈਂ ਸਭ ਦੀ ਪਰਾਤ ਚ, ਰੱਜਵੇਂ ਰਿਜ਼ਕ ਪਾਈਂ ਸਭ ਦੀ ਪਰਾਤ ਚ।
ਭੁੱਖਾ ਨਾ ਕੋਈ ਸੋਵੇ, ਹੋਵੇ ਦੇਸ਼ ਖੁਸ਼ਹਾਲ ਜੀ, ਸੁੱਖਾਂ 'ਚ ਬਤੀਤ ਹੋਵੇ ਦਾਤਾ ਨਵਾਂ ਸਾਲ ਜੀ, ਸੁੱਖਾਂ 'ਚ ਬਤੀਤ ਹੋਵੇ ਦਾਤਾ ਨਵਾਂ ਸਾਲ ਜੀ।
ਬਈ ਕੌਮੀ ਕਾਰ ਹੋਵੇ ਸਾਡਾ ਰੋਜ਼ ਦੀ ਜੋ ਮੰਗ ਹੈ, ਆਪ ਤੂੰ ਸਹਾਈ ਹੋਈਂ ਸਾਡੇ ਅੰਗ ਸੰਗ ਹੈ, ਆਪ ਤੂੰ ਸਹਾਈ ਹੋਈਂ ਸਾਡੇ ਅੰਗ ਸੰਗ ਹੈ।
ਉਂਗਲੀ ਨੂੰ ਫੜ ਕੇ ਸਿਖਾਵੋ ਨਵੀਂ ਚਾਲ ਜੀ, ਸੁੱਖਾਂ 'ਚ ਬਤੀਤ ਹੋਵੇ ਦਾਤਾ ਨਵਾਂ ਸਾਲ ਜੀ, ਸੁੱਖਾਂ 'ਚ ਬਤੀਤ ਹੋਵੇ ਦਾਤਾ ਨਵਾਂ ਸਾਲ ਜੀ।
ਬਈ ਇਸ ਸਾਲ ਲੋਭ ਦੀ ਸਤਾਵੇ ਨਾ ਕੋਈ ਲਾਲਸਾ, ਸਦਾ ਹੀ ਬੁਲੰਦੀਆਂ ਨੂੰ ਛੂਹਵੇ ਤੇਰਾ ਖਾਲਸਾ, ਸਦਾ ਹੀ ਬੁਲੰਦੀਆਂ ਨੂੰ ਛੂਹਵੇ ਤੇਰਾ ਖਾਲਸਾ।
ਸਿਰ ਉੱਤੇ ਹੱਥ ਰੱਖੀਂ ਸਾਈਆਂ ਬਣ ਢਾਲ ਜੀ, ਸੁੱਖਾਂ 'ਚ ਬਤੀਤ ਹੋਵੇ ਦਾਤਾ ਨਵਾਂ ਸਾਲ ਜੀ, ਸੁੱਖਾਂ 'ਚ ਬਤੀਤ ਹੋਵੇ ਦਾਤਾ ਨਵਾਂ ਸਾਲ ਜੀ।
ਬਈ ਕੋਈ ਵੀ ਧਨਾਢ ਲਾਵੇ ਮਾੜੇ ਨੂੰ ਨਾ ਰਗੜਾ, ਕੌਮ ਤੇਰੀ ਆਪਸ ਚ ਕਰੇ ਨਾ ਕੋਈ ਝਗੜਾ, ਕੌਮ ਤੇਰੀ ਆਪਸ ਚ ਕਰੇ ਨਾ ਕੋਈ ਝਗੜਾ।
ਭਰੋ ਸਚਿਆਈ ਨਾਲ ਸਾਡਾ ਵਾਲ ਵਾਲ ਜੀ, ਸੁੱਖਾਂ 'ਚ ਬਤੀਤ ਹੋਵੇ ਦਾਤਾ ਨਵਾਂ ਸਾਲ ਜੀ, ਸੁੱਖਾਂ 'ਚ ਬਤੀਤ ਹੋਵੇ ਦਾਤਾ ਨਵਾਂ ਸਾਲ ਜੀ।
ਬਈ ਦੇਸ਼ਾਂ ਤੇ ਵਿਦੇਸ਼ਾਂ ਵਿੱਚ ਬਣੀ ਰਹੇ ਸ਼ਾਂਤੀ, ਅਕਲਾਂ ਹਲੀਮੀਆਂ ਦੀ ਬਖਸ਼ੋ ਕ੍ਰਾਂਤੀ, ਅਕਲਾਂ ਹਲੀਮੀਆਂ ਦੀ ਬਖਸ਼ੋ ਕ੍ਰਾਂਤੀ।
ਸੱਤੇ ਨੂੰ ਬਖਸ਼ ਦੇਵੋ ਸੁਰਾਂ ਵਾਲੀ ਤਾਲ ਜੀ,
ਸੁੱਖਾਂ 'ਚ ਬਤੀਤ ਹੋਵੇ ਦਾਤਾ ਨਵਾਂ ਸਾਲ ਜੀ, ਸੁੱਖਾਂ 'ਚ ਬਤੀਤ ਹੋਵੇ ਦਾਤਾ ਨਵਾਂ ਸਾਲ ਜੀ, ਸੁੱਖਾਂ 'ਚ ਬਤੀਤ ਹੋਵੇ ਦਾਤਾ ਨਵਾਂ ਸਾਲ ਜੀ।
ਸਤਿਗੁਰ ਸੱਚੇ ਪਾਤਸ਼ਾਹ ਜੀ, ਤੁਹਾਡੇ ਗੁਣ ਗਾਉਂਦੇ ਰਹੀਏ, ਤੁਹਾਡੀਆਂ ਵਡਿਆਈਆਂ ਕਰਦੇ ਰਹੀਏ, ਤੁਹਾਡੀਆਂ ਸਿਫਤਾਂ ਕਰਦੇ ਰਹੀਏ, ਇਹਦੇ ਨਾਲ ਹੀ ਸਾਡੀ ਜ਼ਿੰਦਗੀ ਦੇ ਵਿੱਚ ਸੁੱਖ ਪ੍ਰਗਟ ਹੋ ਸਕਦੇ ਨੇ। ਮਹਾਰਾਜ ਅੰਮ੍ਰਿਤ ਬਾਣੀ ਵਿੱਚ ਲਿਖਦੇ ਆ, ਮਤਾਂ ਸੋਚਿਓ ਵੀ ਜੇ ਕਿਸੇ ਬੰਦੇ ਕੋਲ ਬਹੁਤ ਜ਼ਿਆਦਾ ਪੈਸੇ ਆ ਜਾਣ ਤੇ ਸ਼ਾਇਦ ਉਹ ਬੰਦਾ ਸੁਖੀ ਹੋ ਜਾਂਦਾ ਹੋਵੇ। ਸੁਖ ਨਾਹੀ ਬਹੁ ਦੇਸ਼ ਕਮਾਏ। ਭਾਵੇਂ ਕਿਸੇ ਬੰਦੇ ਦੇ ਕਈਆਂ ਦੇਸ਼ਾਂ ਦੇ ਵੀਜ਼ੇ ਲੱਗੇ ਹੋਣ, ਇੱਥੋਂ ਉੱਠੇ ਕਿਸੇ ਹੋਰ ਦੇਸ਼ 'ਚ, ਇੱਥੋਂ ਗਾਂਹ USA ਚੱਲ ਜੇ, USA ਤੋਂ ਇੰਗਲੈਂਡ ਚੱਲ ਜੇ, 10-15 ਦਿਨ ਘਰ ਰਹਿ ਕੇ ਫਿਰ ਇੱਧਰ ਨੂੰ ਜਹਾਜ਼ੇ ਚੜ੍ਹ ਆਵੇ। ਭਾਵੇਂ ਕੋਈ ਬੰਦਾ ਭੱਜਾ ਹੀ ਫਿਰੇ ਦੇਸ਼ਾਂ ਵਿਦੇਸ਼ਾਂ 'ਚ, ਪਰ ਕੀ ਏਦਾਂ ਬੰਦਾ ਸੁਖੀ ਹੋ ਜਾਂਦਾ? ਨਹੀਂ। ਸੁਖ ਨਾਹੀ ਬਹੁ ਦੇਸ਼ ਕਮਾਏ। ਤੁਸੀਂ ਆਪਣੇ ਆਂਢ ਗੁਆਂਢ ਆਲੇ ਦੁਆਲੇ ਨਜ਼ਰ ਮਾਰ ਕੇ ਵੇਖ ਲਓ, ਕਈ ਬੰਦਿਆਂ ਨੂੰ ਘਰੋਂ ਨਿਕਲਿਆਂ 20-20, 25-25 ਸਾਲ ਹੋ ਗਏ ਆ। ਨਿੱਕੇ ਜਿਹੇ ਨਿਆਣੇ ਅਜੇ ਜੰਮੇ ਹੀ ਸੀ ਜਦੋਂ ਉਹਨਾਂ ਨੂੰ ਛੱਡ ਕੇ ਜਹਾਜ਼ੇ ਚੜ੍ਹ ਗਏ ਸੀ। ਤੇ ਅੱਜ ਜਦੋਂ ਘਰ ਵਾਲਿਆਂ ਨੂੰ ਫੋਨ ਕਰਦੇ ਆ, ਕਹਿੰਦੇ ਵੀ ਜੇ ਮੈਂ ਇੱਕ ਵਾਰੀ ਘਰ ਆ ਗਿਆ, ਫਿਰ ਮੈਂ ਪੱਕਾ ਹੀ ਆ ਜਾਣਾ, ਕਿਉਂਕਿ ਮੈਂ ਪੱਕਾ ਨਹੀਂ ਹੋਇਆ। ਇਸ ਵਾਸਤੇ ਜੇ ਮੈਂ ਪੱਕਾ ਹੀ ਆ ਗਿਆ, ਫਿਰ ਮੇਰੇ ਕੋਲ ਜਾਇਆ ਨਹੀਂ ਜਾਣਾ। ਘਰ ਵਾਲੇ ਕਹਿੰਦੇ, ਫਿਰ ਤੂੰ ਕੋਈ ਨਹੀਂ, ਪੱਕਾ ਹੀ ਉੱਥੇ ਰਹਿ, ਅਜੇ ਹੋਰ ਪੈਸੇ ਇਕੱਠੇ ਕਰ ਲਈਏ, ਜਦੋਂ ਲੋੜ ਹੋਈ ਤੈਨੂੰ ਸੱਦ ਲਾਂਗੇ। ਤੋ ਕਹਿਣ ਦਾ ਭਾਵ ਜਵਾਨੀਆਂ ਇਸੇ ਤਰ੍ਹਾਂ ਲੰਘ ਗਈਆਂ ਤੇ ਕੀ ਉਹ ਲੋਕਾਂ ਦੇ ਘਰ ਸੁੱਖ ਨਾਲ ਭਰ ਗਏ ਆ? ਉਹਨਾਂ ਵਿਚਾਰਿਆਂ ਦੇ ਹਿਰਦੇ ਸੁੱਖਾਂ ਨਾਲ ਭਰ ਗਏ ਆ? ਸੁਖ ਨਾਹੀ ਬਹੁ ਦੇਸ਼ ਕਮਾਏ। ਮਹਾਰਾਜ ਬਚਨ ਕਰਦੇ ਆ, ਸੁਖ ਨਾਹੀ ਪੇਖੇ ਨ੍ਰਿਤ ਨਾਟੇ। ਨਾਟਕ ਚੇਟਕ ਵੇਖ ਕੇ ਬੰਦਾ ਸੁਖੀ ਨਹੀਂ ਹੁੰਦਾ, ਜੋ ਮਰਜ਼ੀ ਕਰੀ ਜਾਈਏ। ਤੇ ਇਸੇ ਸ਼ਬਦ 'ਚ ਫਿਰ ਮਹਾਰਾਜ ਨੇ ਲਿਖਿਆ, ਸਰਬ ਸੁਖਾ ਹਰ ਹਰ ਗੁਣ ਗਾਏ। ਜੇ ਵਾਹਿਗੁਰੂ ਜੀ ਦੇ ਇੱਕ ਮਨ ਇੱਕ ਚਿੱਤ ਹੋ ਕੇ ਗੁਣ ਗਾਈਏ ਤੇ ਫਿਰ ਇੰਨੇ ਸੁੱਖ ਸਾਡੀ ਝੋਲੀ 'ਚ ਪੈਂਦੇ ਆ ਨਾ। ਜਿਸ ਬੰਦੇ ਦਾ ਦਿਲ ਸੁਖੀ ਆ ਨਾ, ਜਿਹੜਾ ਬੰਦਾ ਅੰਦਰੋਂ ਖੁਸ਼ ਆ, ਕਮਲ ਦੇ ਫੁੱਲ ਵਾਂਗੂ ਖਿੜਿਆ ਹੋਇਆ, ਉਹ ਹਮੇਸ਼ਾ ਆਨੰਦ ਵਿੱਚ ਰਹਿੰਦਾ। ਇਹ ਖੁਸ਼ੀ ਮਿਲਦੀ ਆ ਪਰਮਾਤਮਾ ਜੀ ਦੇ ਨਾਮ ਦੇ ਨਾਲ ਜੁੜ ਕੇ। ਤੇ ਜੇ ਅਸੀਂ ਚਾਹੁੰਦੇ ਆ ਵੀ ਆ ਨਵਾਂ ਸਾਲ ਆਰੰਭ ਹੋਇਆ, ਸਾਰਾ ਸਾਲ ਵਾਹਿਗੁਰੂ ਜੀ ਦੇ ਰੰਗ 'ਚ ਰਹੀਏ ਤੇ ਸਾਡੇ ਘਰ ਪਰਿਵਾਰਾਂ 'ਚ ਸੁੱਖ ਸ਼ਾਂਤੀ ਵਰਤੇ। ਇਹ ਜਿਹੜੇ ਦਿਨ ਤਿਉਹਾਰ ਹੁੰਦੇ, ਵਾਅਦੇ ਕਰਨ ਵਾਸਤੇ ਹੁੰਦੇ ਨੇ ਵੀ ਵਾਹਿਗੁਰੂ ਜੀ, ਪਿਛਲੇ ਸਮੇਂ 'ਚ ਜਿਹੜੀਆਂ ਗਲਤੀਆਂ ਸਾਡੇ ਕੋਲੋਂ ਹੋ ਗਈਆਂ, ਉਹ ਸਾਨੂੰ ਬਖਸ਼ ਦਿਓ। ਆਉਣ ਵਾਲੇ ਸਮੇਂ 'ਚ ਅਸੀਂ ਕਿਸੇ ਦਾ ਬੁਰਾ ਨਹੀਂ ਕਰਾਂਗੇ, ਕਿਸੇ ਕੋਲੋਂ ਕੰਮ ਕਰਵਾ ਕੇ ਉਹਦੇ ਪੈਸੇ ਨਹੀਂ ਮਾਰਾਂਗੇ। ਅੱਜ ਆ ਗੁਰਦੁਆਰੇ ਵੇਖੋ, ਲਾਈਵ ਟੈਲੀਕਾਸਟ ਪਤਾ ਨਹੀਂ ਕੈਨੇਡਾ ਦੇ ਕਿਹੜੇ-ਕਿਹੜੇ ਗੁਰਦੁਆਰੇ ਤੋਂ ਹੋ ਰਿਹਾ। ਕਈਆਂ ਨੇ 12-12 ਵਜੇ ਤੱਕ ਨਾਮ ਹੀ ਜਪੀ ਜਾਣਾ। ਕਈ ਉੱਥੇ ਆਤਮ ਰਸ ਕੀਰਤਨ ਦਰਬਾਰ, ਸਾਰੇ ਰਾਗੀ ਸਿੰਘਾਂ ਨੂੰ ਇਕੱਠਿਆਂ ਕਰਕੇ ਤੇ ਕਹਿੰਦੇ ਇਕੱਠੇ ਹੀ ਕੀਰਤਨ ਕਰੋ। ਕਿਤੇ ਕਈ ਤਰ੍ਹਾਂ ਦੇ ਲੰਗਰ, ਕੋਈ ਕਿਸੇ ਚੀਜ਼ ਦਾ ਉਹ ਟੋਕਰੀ ਭਰ ਕੇ ਲਿਆ ਰਿਹਾ ਵੀ ਸ਼ਾਇਦ ਰੱਬ ਨੇ ਅੱਜ ਹੀ ਖੁਸ਼ ਹੋ ਜਾਣਾ। ਤੇ ਕੱਲ ਨੂੰ ਜਿਨ੍ਹਾਂ ਨੇ ਤੁਹਾਡੇ ਅੰਡਰ ਕੀਤਾ ਕੰਮ, ਉਹ ਨਿਆਣੇ ਵਿਚਾਰੇ ਸਟੂਡੈਂਟ ਕਹਿਣ ਵੀ ਸਾਡੇ ਪੈਸੇ ਦੇ ਦਿਓ ਤੇ ਤੁਸੀਂ ਮੁੱਕਰ ਜੋ। ਇਸ ਤਰ੍ਹਾਂ ਨਵੇਂ ਸਾਲ ਨਹੀਂ ਬਤੀਤ ਹੁੰਦੇ। ਅੱਜ ਫਿਰ ਮੈਨੂੰ ਉਹ ਇਨਸੀਡੈਂਟ ਚੇਤੇ ਆ ਜਾਂਦਾ। ਇੱਕ ਬੰਦੇ ਨੂੰ ਸਰੀ ਤੋਂ ਐਬਸਫੋਰਡ ਏਅਰਪੋਰਟ ਛੱਡਣ ਵਾਸਤੇ ਜਾ ਰਿਹਾ ਸਾਂ ਤੇ ਜ਼ੀਰੋ ਐਵੀਨਿਊ ਦੇ ਉੱਤੇ ਇੱਕ ਬੰਦੇ ਦੀ ਉੱਥੇ ਕੋਠੀ ਵੇਖੀ। ਮੈਨੂੰ ਗੁਰਮੁਖ ਪਿਆਰੇ ਕਹਿੰਦੇ, ਆ ਜਿਹੜੀ ਤਿੰਨ ਮੰਜ਼ਲੀ ਕੋਠੀ ਆ ਨਾ ਅਮਰੀਕਾ ਦੇ ਬਾਰਡਰ ਤੇ, ਇਹ ਆਪਣੇ ਪੰਜਾਬੀ ਦੀ ਆ। ਮੈਂ ਕਿਹਾ ਤੇ ਬਹੁਤ ਵਧੀਆ ਗੱਲ ਆ ਵੀ ਪੰਜਾਬੀਆਂ ਦਾ ਮਾਣ ਉੱਚਾ ਹੋਇਆ। ਕਹਿੰਦਾ ਪਰ ਹੋਇਆ ਏਦਾਂ ਵੀ ਇਸ ਬੰਦੇ ਦਾ ਇੱਕੋ ਇੱਕ ਮੁੰਡਾ ਸੀ ਤੇ ਉਹ ਨੌਜਵਾਨ ਚੜ੍ਹਾਈ ਕਰ ਗਿਆ, ਹੋਰ ਇਹਦੇ ਕੋਈ ਔਲਾਦ ਨਹੀਂ। ਮੈਂ ਕਿਹਾ ਇਹ ਤੇ ਬੜੀ ਦੁੱਖ ਵਾਲੀ ਗੱਲ ਆ। ਕਹਿੰਦਾ ਦੁੱਖ ਵਾਲੀ ਗੱਲ ਵੀ ਆ, ਪਰ ਇਹ ਜਿਹੜਾ ਬੰਦਾ ਨਾ, ਇਹਨੇ ਪਤਾ ਨਹੀਂ ਕਿੰਨੇ ਕੁ ਨੌਜਵਾਨ ਸਟੂਡੈਂਟਾਂ ਦੇ ਕੋਲੋਂ ਕੰਮ ਕਰਵਾ ਕਰਵਾ ਕੇ ਉਹਨਾਂ ਦੇ ਪੈਸੇ ਮਾਰੇ। ਜਿਹੜੀ ਪਾਪ ਦੀ ਕਮਾਈ ਆ ਨਾ, ਇਹ ਸਭ ਕੁਝ ਰੋੜ੍ਹ ਕੇ ਲੈ ਜਾਂਦੀ ਆ। ਇਹੋ ਜਿਹੀ ਪ੍ਰਾਪਰਟੀ ਨੂੰ ਕੀ ਕਰਨਾ, ਧਨ ਪਦਾਰਥ ਨੂੰ, ਜੇ ਬੰਦੇ ਦੀ ਜ਼ਿੰਦਗੀ 'ਚ ਸੁੱਖ ਹੀ ਨਾ ਹੋਵੇ। ਤੇ ਜੇ ਸਾਡੇ ਘਰ ਵਿੱਚ ਅਸੀਂ ਟੱਬਰ ਦੇ ਜੀ ਰਲ ਮਿਲ ਕੇ ਰਹੀਏ, ਸਾਡੀਆਂ ਅੱਗੇ ਵੇਲਾਂ ਵਧਣ, ਪੀੜ੍ਹੀਆਂ ਅੱਗੇ ਚੱਲਣ।
ਪਾਪ ਕਰਕੇ ਪਿੱਛੋਂ ਪਛਤਾਉਣ ਵਾਲੇ ਬੜਾ ਕੁਝ ਨੇ ਪਹਿਲਾਂ ਗਵਾ ਬਹਿੰਦੇ। ਹੋ ਪਿੱਛੋਂ ਕੀ ਫਾਇਦਾ ਪਛਤਾਵਣੇ ਦਾ। ਦਾਗ ਮੱਥੇ ਤੇ ਪਹਿਲਾਂ ਜੋ ਲਾ ਬਹਿੰਦੇ। ਸੋਚ ਸੋਚ ਕੇ ਅਮਰ ਸਿਆਂ ਕਦਮ ਧਰੀਏ। ਹੋ ਤਿਲਕ ਗਿਆ ਸੰਭਾਲਣਾ ਬੜਾ ਔਖਾ। ਹੋ ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ, ਬੋਲ ਸਿਰ ਨਾਲ ਪਾਲਣਾ ਬੜਾ ਔਖਾ, ਬੋਲ ਸਿਰ ਨਾਲ ਪਾਲਣਾ ਬੜਾ ਔਖਾ।
ਸਤਿਗੁਰੂ ਜੀ ਮਹਾਰਾਜ ਕਿਰਪਾ ਕਰਨ, ਇਹਨਾਂ ਦਿਨਾਂ ਵਿੱਚ ਸਾਡੇ ਕੋਲੋਂ ਨੇਕ ਕਰਮ ਕਰਵਾਉਣ, ਸਾਡੇ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਜਿਹੜੇ ਅਸੀਂ ਨੇਕ ਕਰਮ ਆਰੰਭ ਕੀਤੇ ਹੋਏ ਨੇ ਨਾ, ਮਹਾਰਾਜ ਉਹ ਪੂਰੇ ਕਰਵਾਉਣ। ਹਰ ਇੱਕ ਗੁਰੂ ਕੇ ਸਿੱਖ ਦਾ ਫਰਜ਼ ਬਣਦਾ, ਉਹ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਸਹਿਜ ਪਾਠ ਕਰੇ, ਜਿੰਨਾ ਵੀ ਤੁਹਾਡੇ ਕੋਲ ਸਮਾਂ ਹੋਵੇ। ਵੈਸੇ ਤੇ ਰੱਬ ਦੇ ਪਿਆਰੇ ਕਹਿੰਦੇ ਆ ਪੰਜ ਅੰਗ ਜ਼ਰੂਰ ਪੜ੍ਹ ਲਓ, ਪਰ ਮੈਂ ਆਪਣੇ ਬੇਟੇ ਨੂੰ ਕਹਿੰਦਾ ਹੁੰਦਾ, ਮੈਂ ਕਿਹਾ, ਪੁੱਤਰ, ਜੇ ਤੈਨੂੰ ਪੰਜ ਜ਼ਿਆਦੇ ਲੱਗਦੇ, ਇੱਕ ਹੀ ਪੜ੍ਹ ਲਿਆ ਕਰ ਵਿਦ ਟਰਾਂਸਲੇਸ਼ਨ। ਜੇ ਅੰਗਰੇਜ਼ੀ 'ਚ ਤੈਨੂੰ ਪਤਾ ਲੱਗਦਾ, ਅੰਗਰੇਜ਼ੀ 'ਚ ਪੜ੍ਹ ਲੈ। ਅੰਗਰੇਜ਼ੀ ਵਿੱਚ ਵੀ ਗੁਰਬਾਣੀ ਸਰਚਰ ਐਪਲੀਕੇਸ਼ਨ, ਕਈ ਤਰ੍ਹਾਂ ਦੀਆਂ ਐਪਲੀਕੇਸ਼ਨਾਂ ਨੇ। ਕਹਿਣ ਦਾ ਭਾਵ ਕਿ ਇਹੋ ਜਿਹਾ ਕਾਰਜ ਆਰੰਭ ਕਰੀਏ। ਸਤਿਗੁਰੂ ਜੀ ਮਹਾਰਾਜ ਕਿਰਪਾ ਕਰਨ, ਜਿਵੇਂ ਮਹਾਰਾਜ ਨੇ ਮੇਰੇ ਕੋਲੋਂ ਕਾਰਜ ਆਰੰਭ ਕਰਵਾਇਆ ਗੁਰੂ ਗ੍ਰੰਥ ਸਾਹਿਬ ਜੀ ਦਾ ਸਹਿਜ ਪਾਠ, ਬੜੇ ਪਿਆਰ ਨਾਲ ਹੌਲੀ ਹੌਲੀ ਕਰਨਾ। ਜਿਹੜਾ YouTube ਦੀ ਉੱਥੇ ਸਕਰੀਨ ਤੇ ਪੰਜਾਬੀ, ਹਿੰਦੀ ਵਿਦ ਇੰਗਲਿਸ਼ ਟਰਾਂਸਲੇਸ਼ਨ ਡਿਸਪਲੇ ਹੁੰਦਾ, ਉਹਦਾ 900 ਅੰਗ ਹੋਇਆ ਅਜੇ, 500 ਅੰਗ ਬਾਕੀ ਆ। ਕਈ ਸਾਲਾਂ ਦਾ ਮੈਂ ਲੱਗਿਆ ਹੋਇਆ, ਕਿਉਂ ਤੇ ਉਹ ਸਪੀਡ ਉਹਦੇ 'ਚ ਬੜੀ ਸਲੋ ਰੱਖੀ ਆ। ਸੁਖਮਨੀ ਸਾਹਿਬ ਦਾ ਪਾਠ ਲਗਭਗ 5 ਘੰਟਿਆਂ 'ਚ ਕੀਤਾ। ਜਪਜੀ ਸਾਹਿਬ ਦਾ ਪਾਠ ਲਗਭਗ 50 ਮਿੰਟਾਂ 'ਚ ਕੀਤਾ। ਕਹਿਣ ਦਾ ਭਾਵ ਹੌਲੀ ਹੌਲੀ ਰਸ ਲੈ ਲੈ ਕੇ। ਮੈਂ ਤੇ ਇਹ ਅਰਦਾਸ ਕਰਦਾ ਵੀ ਮਹਾਰਾਜ ਮੇਰੇ ਕੋਲੋਂ ਇਦਾਂ ਦੇ ਕੰਮ ਜਿਹੜੇ ਉਹ ਪੂਰੇ ਕਰਵਾ ਲੈਣ। ਜ਼ਿੰਦਗੀ ਬਿਲਾਸ ਗ੍ਰੰਥ ਆ, ਸਾਧੂ ਦਇਆਨੰਦ ਆਰਫ ਜੀ ਦਾ ਲਿਖਿਆ ਹੋਇਆ, ਜਿਹਦੇ 'ਚ ਬੰਦੇ ਦੀ ਜ਼ਿੰਦਗੀ ਦੇ 100 ਸਾਲਾਂ ਦਾ ਹਾਲ ਆ, ਉਹਦੀ ਰਿਕਾਰਡਿੰਗ ਸ਼ੁਰੂ ਕੀਤੀ, ਮਹਾਰਾਜ ਉਹ ਪੂਰੀ ਕਰਵਾਉਣ। ਬਾਕੀ ਚੀਜ਼ਾਂ ਆਉਣ ਜਾਣ ਵਾਲੀਆਂ ਹੀ ਆ। ਕਹਿਣ ਦਾ ਭਾਵ ਵੀ ਇਦਾਂ ਦੇ ਮਹਾਰਾਜ ਦੇ ਅੱਗੇ ਅਰਦਾਸਾਂ ਬੇਨਤੀਆਂ ਕਰਿਆ ਕਰੀਏ। ਸਾਰੇ ਗੁਰੂ ਦੇ ਸਿੱਖ ਸਤਿਗੁਰੂ ਜੀ ਦੀ ਅੰਮ੍ਰਿਤ ਬਾਣੀ ਪੜ੍ਹ ਕੇ ਲਾਹਾ ਪ੍ਰਾਪਤ ਕਰਿਆ ਕਰੋ। ਸਮੇਂ ਦੀ ਸਮਾਪਤੀ ਹੈ।
ਹੁਣ ਆਪ ਸੰਗਤਾਂ ਦੇ ਵਿੱਚ ਗੁਰਮੁਖ ਪਿਆਰੇ ਭਾਈ ਜੋਗਿੰਦਰ ਸਿੰਘ ਜੀ ਜਲੰਧਰ ਵਾਲੇ, ਤੇ ਸਾਡੇ ਸਾਥੀ ਦੱਸਦੇ ਹੁੰਦੇ ਆ ਵੀ ਗੁਰਮੁਖ ਪਿਆਰਿਆਂ ਦਾ ਨਾ ਮੇਲ ਬੜਾ ਸੁਰਾਂ ਤਾਲਾਂ ਦੇ ਵਿੱਚ, ਐਨ ਮਤਲਬ ਸੁਰ ਤਾਲ ਇੱਕੋ ਜਿਹੀ। ਜਦੋਂ ਵਜਤ ਵਿੱਚ ਆਣ ਕੇ ਗੁਰਮੁਖ ਪਿਆਰੇ ਅੰਮ੍ਰਿਤ ਬਾਣੀ ਦਾ ਕੀਰਤਨ ਕਰਦੇ ਹਨ ਤੇ ਉਦੋਂ ਮਾਨੋ ਜਿਵੇਂ ਅੰਮ੍ਰਿਤ ਦੀ ਝੜੀ ਲੱਗ ਜਾਂਦੀ ਹੈ। ਰੋਜ਼ ਹੀ ਆਪ ਸੰਗਤਾਂ ਅੰਮ੍ਰਿਤ ਬਾਣੀ ਦਾ ਕੀਰਤਨ ਗੁਰਮੁਖ ਪਿਆਰਿਆਂ ਦੇ ਕੋਲੋਂ ਸਰਵਣ ਕਰਦੇ ਹੋ। ਅੱਜ ਫਿਰ ਗੁਰਮੁਖ ਪਿਆਰੇ ਇਸ ਵਿਸ਼ੇਸ਼ ਦਿਹਾੜੇ ਤੇ ਸੇਵਾਵਾਂ ਨਿਭਾ ਰਹੇ ਹਨ। ਨਾਨਕਸ਼ਾਹੀ ਸੰਮਤ 557 ਦੀਆਂ ਆਪ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਸਾਰਾ ਸਾਲ ਗੁਰੂ ਕੇ ਗੁਣ ਗਾਉਂਦੇ ਰਹੀਏ। ਫਤਿਹ ਪ੍ਰਵਾਨੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।